ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਸਵਾਗਤ ਹੈ ਵੀਰੇ ਤੁਹਾਡਾ ਆਪਣੇ ਚੈਨਲ Shonki Farmer ਤੇ। ਜਮਾ ਸ਼ੌਂਕੀ ਬਾਈ ਨਾਲ ਲਿਆਵਾਂਗੇ, ਸ਼ੌਂਕੀ ਵੀਰਾਂ ਦੇ ਲੈਣ ਵਾਲਾ ਟਰੈਕਟਰ ਹੈ। ਜਿਵੇਂ ਕਹਿੰਦੇ ਨੇ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ, ਇਹ ਸ਼ੌਂਕੀ ਬੰਦੇ ਦੇ ਲੈਣ ਵਾਲੀਆਂ ਚੀਜ਼ਾਂ ਨੇ ਬਾਈ। ਮਾਰੀ ਸਾਰੇ ਤੇ ਕੈਮਰਾ ਇੱਕ ਵਾਰੀ ਟਰੈਕਟਰ ਤੇ, ਜਿਵੇਂ ਉਹ ਸਿੱਧੂ ਮੂਸੇ ਵਾਲੇ ਦੇ ਗੀਤ ਚ ਕਹਿੰਦੇ ਹੁੰਦੇ ਨੇ, ਅੱਜ ਵੀ ਪੈਲੀ ਵਾਹੁੰਦਾ ਹਿੰਦੁਸਤਾਨ ਆ, ਹਨਾ। ਹਿੰਦੁਸਤਾਨ ਟਰੈਕਟਰ ਸੇਲ ਵਾਸਤੇ ਆ ਬਾਈ, ਪੂਰਾ ਮੋਡੀਫਾਈ ਹੈ। ਤੇ ਬਾਕੀ ਕੀ ਗੱਲਬਾਤ ਆ ਟਰੈਕਟਰ ਦੀ, ਉਹ ਬਾਈ ਨਾਲ ਮਿਲਿਆਉਂਦੇ ਆ ਤੁਹਾਨੂੰ। ਅੱਜ ਕਿੱਧਰ ਆਏ ਹੋਰ ਬਾਈ?
ਵਧੀਆ ਜੀ ਵਧੀਆ, ਤੁਸੀਂ ਦੱਸੋ ਬਾਈ, ਹੋਰ ਠੀਕ ਠਾਕ ਜੀ?
ਵਧੀਆ ਬਾਈ। ਹਾਂ ਵਧੀਆ ਵੀਰੇ। ਤੇ ਕਿੰਨਾ ਮਾਡਲ ਆ ਵੀਰੇ ਟਰੈਕਟਰ ਇਹ?
ਬਾਈ ਇਹ ਹੈਗਾ ਉੱਨੀ ਸੌ ਅੱਸੀ ਮਾਡਲ ਆ ਜੀ।
ਅੱਛਾ, ਬੜਾ ਸ਼ੌਂਕ ਨਾਲ ਤਿਆਰ ਕਰਿਆ ਹਨਾ।
ਹਾਂ ਜੀ, ਹਾਂ ਜੀ ਹਾਂ, ਪੂਰਾ ਰੀਝ ਨਾਲ ਤਿਆਰ ਕੀਤਾ ਹੋਇਆ ਜੀ।
ਅੱਛਾ ਅੱਛਾ, ਇਹ ਤਾਂ ਇੱਕ ਦੋ ਹੀ ਹੁੰਦੇ ਨੇ ਮੰਨੇ ਕਰ ਪੂਰੇ ਏਰੀਏ 'ਚ ਹਨਾ।
ਹਾਂ ਜੀ, ਹੋਣਾ ਹੀ ਨਹੀਂ ਮੈਨੂੰ ਤਾਂ ਲੱਗਦਾ ਜੀ ਆਪਣੇ ਪੰਜਾਬ 'ਚ।
ਅੱਛਾ, ਪੰਜਾਬ ਦੇ ਬਾਕੀ ਦੂਏ ਦਾ ਨਾ ਉਨਾਹਠ ਗਿਆਰਾਂ ਦਾ।
ਉਨਾਹਠ ਗਿਆਰਾਂ ਦਾ ਫੋਰਡ ਵਾਧੂ ਤਿਆਰ ਹੋ- ਹੋਏ ਮਿਲਣਗੇ ਆਪਾਂ ਨੂੰ, ਪਰ ਹਿੰਦੁਸਤਾਨ ਬਹੁਤ ਘੱਟ ਹੋਊਗਾ, ਜੇ ਹੋਇਆ ਇੱਕ ਅੱਧਾ ਹੀ ਹੋਊਗਾ, ਪਰ ਮੈਂ ਤਾਂ ਕੋਈ ਦੇਖਿਆ ਨਹੀਂ ਹਜੇ।
ਠੀਕ ਹੈ
ਹਾਂ ਜੀ, ਹਾਂ ਜੀ ਹਾਂ।
ਠੀਕ ਹੈ ਠੀਕ ਹੈ, ਫਿਰ ਤਾਂ ਸਹੀ ਗੱਲ ਆ। ਤੇ ਜੇ ਮਾਡਲ ਦੀ ਗੱਲ ਕਰੀਏ ਬਾਈ?
ਮਾਡਲ ਉੱਨੀ ਸੌ ਅੱਸੀ ਹੈ ਜੀ ਇਹ, ਇਹ ਪਚੱਤਰ ਐਚ ਪੀ ਚ ਆ ਗਿਆ ਜੀ ਇਹ।
ਅੱਛਾ, ਕਰਾਇਆ ਹੈ ਪਚੱਤਰ।
ਹਾਂ ਹਾਂ, ਪਚੱਤਰ ਐਚ ਪੀ ਚ ਕੀਤਾ ਹੋਇਆ ਤੇ ਡਬਲ ਕਲੱਚ ਕੀਤਾ ਹੋਇਆ ਜੀ।
ਠੀਕ ਹੈ ਵੀਰੇ।
ਹਾਂ ਜੀ ਹਾਂ, ਸਿੰਗਲ ਕਲੱਚ ਆਉਂਦਾ, ਡਬਲ ਕਲੱਚ ਕਰਤਾ ਇਹ।
ਠੀਕ ਹੈ। ਜੇ ਅਗਲੇ ਟਾਇਰ ਕੇ ਰੇਡੀਅਲ ਹੋਣਗੇ ਨਾ?
ਹਾਂ, ਅਗਲੇ ਟਾਇਰ ਇਹਦੇ ਪਾਏ ਹੋਏ ਨੇ ਜੀਪ ਵਾਲੇ ਜੀ, ਜੀਪਾਂ ਚ ਆਉਂਦੇ ਨੇ ਜਿਹੜੇ। ਹਾਂ ਜੀ।
ਠੀਕ ਹੈ ਠੀਕ ਹੈ। ਤੇ ਪਿਛਲੇ ਟਾਇਰਾਂ ਦੀ ਗੱਲ ਕਰੀਏ ਜੀ?
ਪਿਛਲੇ ਸੋਲਾਂ ਨੌ ਅਠਾਈ ਦੇ ਜੀ।
ਆਹ ਲੋਹੇ ਦੇ ਨੇ ਵੀਲ ਹਨਾ।
ਇਹ ਲੋਹੇ ਦੇ ਆ ਗਏ, ਨਾਲੇ ਵੇਟ ਦਾ ਕੰਮ ਦਿੰਦੇ ਨੇ, ਨਾਲੇ ਸ਼ੋਅ ਬਣ ਗਈ ਜੀ।
ਠੀਕ ਹੈ ਬਾਈ, ਠੀਕ।
ਹਾਂ ਜੀ।
ਤੇ ਆਹ ਲਾਈਟਾਂ ਲੂਟਾਂ ਦੀ ਗੱਲ ਕਰੀਏ?
ਲਾਈਟਾਂ ਦੇ ਸ਼ੀਸ਼ੇ ਬਈ ਇਹ ਬਾਹਰੋਂ ਇੰਪੋਰਟ ਹੋਏ ਹੋਏ ਆ ਅਮਰੀਕਾ ਤੋਂ।
ਠੀਕ ਹੈ ਵੀਰੇ।
ਹਾਂ ਜੀ, ਲਾਈਟਾਂ ਦਾ ਚਾਨਣ ਬਹੁਤ ਆ ਜੀ, ਚਿੱਟਾ ਚਾਨਣ ਆ, ਮੰਨ ਲਓ ਕਿਲੋਮੀਟਰ ਸਵਾ ਕਿਲੋਮੀਟਰ ਤੱਕ ਰੋਸ਼ਨੀ ਜਾਂਦੀ ਹੈ ਜੀ ਲਾਈਟਾਂ ਦੀ ਸਿੱਧੀ।
ਪੂਰੀ ਰੀਜਨ ਵਾਲੇ ਉਹ ਨੇ।
ਹਾਂ ਜੀ ਹਾਂ, ਪੂਰਾ ਕੋਈ ਕਮੀ ਪੇਸ਼ੀ ਨਹੀਂ ਹੈਗੀ। ਟਰੈਕਟਰ ਵੀ ਬਾਈ ਸੁੱਕਾ ਪਿਆ ਜੀ ਮਗਰੋਂ ਤੋਂ ਮੂਹਰੇ ਤੱਕ,
ਬਾਈ ਨੂੰ ਵੀਡੀਓ ਦੇ ਵਿੱਚ ਲੈ ਲੈਂਦਾ ਵੀ ਕਰਕੇ ਸਾਰਾ ਦੱਸ ਦੇ ਮੈਨੂੰ, ਕਈ ਵਾਰੀ ਕੋਈ ਬਾਈ ਨੂੰ ਆ ਜਾਂਦਾ ਨਾ।
ਤੇ ਸਾਰਾ ਟਰੈਕਟਰ ਸੁੱਕਾ ਪਿਆ ਜੀ।
ਠੀਕ ਹੈ
ਇੰਜਨ ਦਾ ਕੰਮ ਫੁੱਲ ਹੋਇਆ ਹੋਇਆ ਜੀ, ਪਚੱਤਰ ਐਚ ਪੀ ਚ ਹੋਇਆ ਹੋਇਆ, ਪਾਵਰ ਸਟੀਅਰਿੰਗ ਹੋਇਆ ਹੋਇਆ ਜੀ, ਸਾਰਾ ਟੂ ਕੇ ਦਾ ਪੇਂਟ ਹੋਇਆ ਹੋਇਆ ਜੀ, ਡਬਲ ਕਲੱਚ ਕੀਤਾ ਹੋਇਆ ਜੀ।
ਠੀਕ ਹੈ ਬਾਈ। ਠੀਕ ਹੈ। ਅੱਗੇ ਹਾਰਨ ਹੂਰਨ ਵੀ ਦਿਖਾ ਦੇ ਐਲਈਡੀ ਉਹ ਨਾ।
ਹਾਰਨ ਹੂਰਨ ਸਾਰੇ ਬਾਈ ਵਧੀਆ ਲੱਗੇ ਹੋਏ ਨੇ। ਲਾਈਟਾਂ ਸਾਰੀਆਂ ਮੰਨ ਲਓ ਛਤਰੀ ਚ ਲਾਈਟਾਂ ਮਗਰੈਟ ਵਾਲੀਆਂ ਤੇ ਮੂਹਰੇ ਆ ਜਿਹੜੀਆਂ ਹੈੱਡ ਲਾਈਟਾਂ ਆ ਗਈਆਂ, ਸਾਰੀਆਂ ਇਹ ਐਲ ਈ ਡੀ ਲਾਈਟਾਂ ਨੇ ਜੀ।
ਪਾਵਰ ਸਟੀਅਰਿੰਗ ਆ ਸਾਰਾ।
ਪਾਵਰ ਸਟੀਅਰਿੰਗ ਦੇ ਵਿੱਚ ਹੈ ਜੀ।
ਠੀਕ ਹੈ, ਇੱਧਰ ਵੀ ਦਿਖਾ ਦੇ ਬਾਈ ਸਾਰਾ।
ਤੇ ਬਾਕੀ ਸਾਊਂਡ ਸਿਸਟਮ ਵੀ ਵਧੀਆ ਕੁਆਲਿਟੀ ਦਾ ਲੱਗਿਆ ਜੀ, ਆਵਾਜ਼ ਬੂਝ ਵਧੀਆ ਹੈਗੀ।
ਠੀਕ ਹੈ, ਇਹ ਮੰਨੇ ਲਾਈਟਾਂ ਬਾਹਰੋਂ ਉਹ ਕਰਾਈਆਂ ਨੇ ਹੈਂ।
ਹਾਂਜੀ ਹਾਂ ਜੀ ਹਾਂ, ਅਮਰੀਕਾ ਤੋਂ ਇੰਪੋਰਟ ਹੋਈਆਂ ਹੋਈਆਂ ਨੇ, ਚਾਰ ਸਿਲੰਡਰ ਆ ਜੀ ਇਹ।
ਆਪਾਂ ਨੂੰ ਵੀ ਸ਼ੌਂਕ ਹੈ ਵੀ ਤੂੰ ਪਹਿਲਾਂ ਕੈਨੇਡਾ ਵਗ ਦੀ ਨਾ ਜੱਗੀ, ਤੇ ਬਾਈ ਫੇਰ ਮੈਂ ਟਰੈਕਟਰ ਨੂੰ ਪਿਆਰ ਕਰਦਾ ਪੰਜਾਬ ਆਏਗਾ।
ਹਾਂ ਜੀ ਹਾਂ ਬਾਈ। ਹਾਂ ਜੀ ਹਾਂ, ਮੈਨੂੰ ਢਾਈ ਸਾਲ ਹੋ ਗਏ ਕੈਨੇਡਾ 'ਚ ਜੀ।
ਠੀਕ ਹੈ ਵੀਰੇ, ਠੀਕ ਹੈ।
ਹਾਂ ਜੀ ਹਾਂ।
ਤੇ ਦਿਖਾ ਦੇ ਡੈਕ ਡੁੱਕ ਛਾਤਰੀ ਛੂਤਰੀ ਐ।
ਡੈਕ ਦੀ ਬਾਈ ਆਵਾਜ਼ ਬੂਝ ਫੁੱਲ ਵਧੀਆ ਜੀ, ਪੂਰੀ ਕੁਆ- ਵਧੀਆ ਕੁਆਲਿਟੀ ਦਾ ਲੱਗਿਆ ਹੋਇਆ।
ਟਰੈਕਟਰ ਦੇ ਉੱਤੇ ਬੈਠ ਕੇ ਪੂਰੀ ਮਹਾਰਾਜਾ ਦੀ ਫੀਲਿੰਗ ਆਉਂਦੀ ਹੈਗੀ।
ਪੂਰੀ ਜੀ ਪੂਰੀ, ਉੱਚਾ ਬਹੁਤ ਆ ਜੀ, ਆ ਪਲੇਟਫਾਰਮ ਵਧੀਆ ਲੱਗਿਆ ਹੋਇਆ ਪੂਰਾ, ਦੋਏ ਪਾਸਿਓਂ ਪੌੜੀਆਂ ਲਾਈਆਂ ਹੋਈਆਂ ਨੇ ਚੜਨ ਵਾਸਤੇ ਉੱਪਰ।
ਠੀਕ ਹੈ, ਠੀਕ।
ਹਾਂ ਜੀ।
ਪਿੱਛੋਂ ਵੀ ਦਿਖਾ ਦੇ ਬਾਈ ਸਾਰਾ ਟਰੈਕਟਰ ਨਾ।
ਪਿੱਛੋਂ ਆ ਲਿੰਕਾਂ ਲੁੰਕਾਂ ਬਈ ਸਾਰੀਆਂ ਇਹਦੀਆਂ ਨਵੀਆਂ ਪਾਈਆਂ ਹੋਈਆਂ ਨੇ ਲਿੰਕਾਂ ਇਹ ਪਿੱਛੇ, ਹੁੱਕ ਹੱਕ ਸਾਰੀ ਆਹ ਲਿੰਕਾਂ ਦਾ।
ਇੱਧਰ ਦਿਖਾ ਦੇ ਮਾੜਾ ਜਿਹਾ। ਮੂਸੇ ਵਾਲੇ ਦੀ ਫੋਟੋ ਵੀ ਦਿਖਾ ਦੇ ਜਦੋਂ ਆਇੜ ਦੀ। ਇਹ ਹਿੰਦੁਸਤਾਨ ਬਾਈ ਗੱਲ ਸਹੀ ਆ ਬਾਈ ਵੀ ਥੋੜੀ ਕੁੱਦੀ ਪਰ।
ਇੱਕ ਅੱਧਾ ਹੀ ਪੀਸ ਹੋਊਗਾ ਬਾਈ ਜੇ ਹੋਇਆ, ਪਰ ਕੋਈ ਦੇਖਿਆ ਨਹੀਂ ਹੈਗਾ ਮੈਂ ਤਾਂ। ਉਨਾਹਠ ਗਿਆਰਾਂ ਤੇ ਫੋਰਡ ਆਮ ਹੀ ਮਿਲ ਜਾਣਗੇ ਆਪਾਂ ਨੂੰ, ਹਿੰਦੁਸਤਾਨ ਨਹੀਂ ਕੋਈ ਹੋਣਾ ਜੀ।
ਹੂੰ ਤੇ ਸਟੀਅਰਿੰਗ ਵਗੈਰਾ ਵੀ ਦਿਖਾ ਦੇ।
ਹਜੇ ਜਦੋਂ ਦਾ ਤਿਆਰ ਕਰਾਇਆ ਇਹ ਚੱਲਿਆ ਵੀ ਨੱਬੇ ਕੁ ਘੰਟੇ ਹੈ ਜੀ, ਮੀਟਰ ਮੂਟਰ ਸਾਰੇ ਨਵੇਂ ਪਾਏ ਹੋਏ ਨੇ। ਹਜੇ ਟਾਇਰਾਂ ਦੀਆਂ ਮੋਮਣੀਆਂ ਜਿਹੀਆਂ ਵੀ ਨਹੀਂ ਕਸੀਆਂ ਬਾਈ ਗੁੱਡੀਆਂ ਤੋਂ, ਨਹੀਂ ਪਾਵਰ ਸਟੀਅਰਿੰਗ ਕਰਕੇ ਮੂਹਰਲੇ ਟਾਇਰ ਜ਼ਿਆਦਾ ਘਸਾਉਂਦਾ ਹੁੰਦਾ ਟਰੈਕਟਰ।
ਠੀਕ ਹੈ, ਠੀਕ ਹੈ।
ਹਜੇ ਆ ਪੂਰੀ ਪਏ ਨੇ ਟਾਇਰ।
ਚੱਲਿਆ ਤਾਂ ਹੈ ਹੀ ਨਹੀਂ ਟਰੈਕਟਰ।
ਨਾ ਨਾ, ਸੜਕ ਦੀ ਚਲਾਈ ਜੀ।
ਜੇ ਕਿਤੇ ਸ਼ੌਂਕੀ ਬਾਈ ਨੇ ਲੈਣਾ ਮੰਨੇ ਚ ਜਾ ਕੇ ਆਇਆ, ਥੋੜਾ ਵੀ ਰੁਪਈਆ ਲਾਉਣ ਦੀ ਵੀ ਲੋੜ ਨਹੀਂ, ਪੂਰਾ ਓਕੇ ਕੰਡੀਸ਼ਨ ਹੋਇਆ।
ਹਾਂ ਜੀ ਹਾਂ, ਹਾਂ ਜੀ ਹਾਂ, ਪੂਰਾ ਜੀ, ਬੈਟਰੀ ਬੂਟਰੀ ਨਵੀਂ ਆ ਬਾਈ।
ਪਲੇਟਫਾਰਮ ਵੀ ਬਹੁਤ ਦਾ ਦਿੰਦਾ ਫੇਰ ਵੀ ਪੂਰਾ।
ਹਾਂ ਜੀ ਹਾਂ,
ਤੇ
ਸੰਗਲੀ ਵਾਲਾ ਸਟੀਅਰਿੰਗ ਲੱਗਿਆ ਹੋਇਆ ਜੀ, ਸਲਾਂਸਰ ਵਧੀਆ ਸਟੀਲ ਦਾ ਪਾਈਪ ਸਲਾਂਸਰ ਦਾ ਲੱਗਿਆ ਹੋਇਆ ਜੀ, ਮਗਰੈਟਾਂ ਦੇ ਡੰਡੇ ਸਟੀਲੀ ਆ ਗਏ ਜੀ।
ਠੀਕ ਹੈ ਬਾਈ। ਅੱਛਾ ਜੀ, ਤੇ ਏਰੀਆ ਕਿਹੜਾ ਵੀਰੇ ਆਪਣਾ?
ਆਪਣਾ ਪਿੰਡ ਹੈਗਾ ਜੀ ਕਲਾਰ ਖੁਰਦ ਜੀ, ਵੈਸੇ ਕਲਾਰਾਂ ਵੀ ਕਹਿੰਦੇ ਨੇ ਜੀ, ਜ਼ਿਲ੍ਹਾ ਸੰਗਰੂਰ ਆ, ਤਹਿਸੀਲ ਸੁਨਾਮ ਆ ਜੀ।
ਠੀਕ ਹੈ ਬਾਈ।
ਸੰਗਰੂਰ ਤੋਂ ਸੁਨਾਮ ਰੋਡ ਦੇ ਉੱਪਰ ਪਿੰਡ ਆ ਜੀ ਆਪਣਾ।
ਜੇ ਰੇਟ ਦੀ ਗੱਲ ਕਰੀਏ ਬਾਈ?
ਰੇਟ ਜੀ ਇਹਦੀ ਡਿਮਾਂਡ ਕਰਦੇ ਆਂ ਬਈ, ਵੈਸੇ ਸੌਂਕ ਦਾ ਤਾਂ ਕੋਈ ਮੁੱਲ ਨਹੀਂ ਹੁੰਦਾ, ਦੇਖੋ ਕੋਈ ਰੇਟ ਹੀ ਨਹੀਂ ਹੁੰਦਾ।
ਹਾਂ ਹਾਂ, ਠੀਕ ਹੈ,
ਰੇਟ ਇਹਦਾ ਵੈਸੇ ਆਪਾਂ ਛੇ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਕਰਦੇ ਆ ਜੀ, ਬਾਕੀ ਮਾਨਤਾਨ ਕਰ ਦਾਂਗੇ ਜੀ ਮੌਕੇ ਤੇ, ਕੋਈ ਗੱਲ ਨਹੀਂ।
ਠੀਕ ਹੈ ਬਾਈ। ਮੋਬਾਈਲ ਨੰਬਰ ਕੀ ਹੈ ਬਾਈ ਆਪਣਾ?
ਮੋਬਾਈਲ ਨੰਬਰ ਹੈਗਾ ਜੀ ਨੜਿਨਵੇਂ ਇੱਕ ਉਣੰਜਾ ਛਿਆਹਠ ਇੱਕ ਤਰਵੰਜਾ ਜੀ।
ਠੀਕ ਹੈ ਬਾਈ, ਇੱਕ ਵਾਰੀ ਹੋਰ ਦੱਸ ਦਿਓ।
ਮੋਬਾਈਲ ਨੰਬਰ ਹੈਗਾ ਜੀ ਆਪਣਾ ਨੜਿਨਵੇਂ ਇੱਕ ਉਣੰਜਾ ਛਿਆਹਠ ਇੱਕ ਤਰਵੰਜਾ ਜੀ। ਪਿੰਡ ਹੈਗਾ ਆਪਣਾ ਕਲਾਰ ਖੁਰਦ ਜੀ, ਜ਼ਿਲ੍ਹਾ ਸੰਗਰੂਰ ਆ ਜੀ। ਜੇ ਕਿਸੇ ਬਾਈ ਨੇ ਲੈਣਾ ਤਾਂ ਇਹ ਮੇਰੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ।
ਠੀਕ ਹੈ, ਸਟਾਰਟ ਕਰਕੇ ਦਿਖਾ ਦੇ ਇੱਕ ਵਾਰੀ ਬਾਈ।
ਹਾਂ ਜੀ ਹਾਂ, ਸਟਾਰਟ ਕਰ।
ਧੰਨਵਾਦ ਬਾਈ, ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਜੇ ਕਿਸੇ ਵੀਰ ਨੇ ਲੈਣਾ ਹਨਾ ਸ਼ੌਂਕੀ ਬਾਈ ਨੇ।